ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡੇ ਨਾਲ ਅੰਜਲੀ। ਫਗਵਾੜਾ ਸ਼ਹਿਰ ਦੇ ਮਹੱਲਾ ਧਰਮਕੋਟ ਵਿਖੇ ਟੂਟੀਆਂ ਵਿੱਚ ਆ ਰਹੇ ਪੀਣ ਵਾਲੇ ਪਾਣੀ ਦੀ ਸਮੱਸਿਆ ਨਾਲ ਮਹੱਲਾ ਵਾਸੀ ਕਾਫੀ ਪਰੇਸ਼ਾਨ ਦਿਖਾਈ ਦੇ ਰਹੇ ਹਨ। ਇਸ ਸੰਬੰਧੀ ਜਾਣਕਾਰੀ ਦਿੰਦੇ ਜਗਦੀਸ਼ ਕੁਮਾਰ ਨੇ ਦੱਸਿਆ ਕਿ ਗਲੀ ਨੰਬਰ ਦੋ ਵਿੱਚ ਟੂਟੀਆਂ ਵਿੱਚ ਆ ਰਹੇ ਪੀਣ ਵਾਲਾ ਪਾਣੀ ਕਾਫੀ ਗੰਦਗੀ ਵਾਲਾ ਆ ਰਿਹਾ ਹੈ, ਜਿਸ ਕਾਰਨ ਮਹੱਲਾ ਵਾਸੀਆਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਨੇ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਹੈ ਕਿ ਉਹਨਾਂ ਦੇ ਇਸ ਸਮੱਸਿਆ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਵਾਇਆ ਜਾਵੇ। ਹੋਰ ਅੱਗੇ ਗੱਲਬਾਤ ਕਰਦੇ ਉਹਨਾਂ ਨੇ ਕੀ ਕਿਹਾ, ਉਹ ਦੇਖੋ ਪੂਰੀ ਖਬਰ। ਫਗਵਾੜਾ ਤੋਂ ਸਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਹਾਂਜੀ, ਕੀ ਨਾਂ ਜੀ ਆਪਣਾ?
ਮੈਂ ਜਗਦੀਸ਼ ਕੁਮਾਰ ਧਰਮਸ਼ੋਤ ਮਹੱਲੇ ਧਰਮ।
ਹਾਂਜੀ, ਕੀ ਮਾਮਲਾ ਕੀ ਹੈ ਜਿਹੜਾ ਅੱਜ ਤੁਸੀਂ ਆਪਣੇ ਘਰ ਦੇ ਬਾਹਰ ਖੜ੍ਹੇ ਹੋ ਬਾਥਰੂਮ 'ਚ?
ਮਾਮਲਾ ਇਹ ਸੀ ਜਨਾਬ, ਅੱਜ ਸਾਢੇ ਕੁ ਛੇ ਵਜੇ ਸਾਢੇ ਕੁ ਛੇ ਵਜੇ ਮੈਂ ਚਲੋ ਪਾਣੀ ਪੂਣੀ ਟੈਂਕੀ ਵਿੱਚ ਖਤਮ ਕੀਤਾ। ਚਲੋ ਅੱਜ ਕੱਲ੍ਹ ਪਾਣੀ ਗਰਮ ਹੋ ਜਾਂਦਾ ਹੈ, ਮੈਂ ਪਾਣੀ ਬਾਹਰ ਕੱਢਿਆ। ਉਸ ਤੋਂ ਬਾਅਦ ਮੈਂ ਮੋਟਰ ਚਲਾਈ, ਸਰਕਾਰੀ ਪਾਣੀ ਆਪਣੇ ਕੋਲ ਆਉਂਦਾ ਹੈ। ਮੋਟਰ ਚੱਲਦੀ ਪਈ ਸੀ, ਮੋਟਰ ਦੇ ਵਿੱਚੋਂ ਜਨਾਬ ਇੰਨਾ ਪਾਣੀ ਜ਼ਹਿਰੀਲਾ ਬੇਹੱਦੋਂ। ਉਸ ਤੋਂ ਬਾਅਦ ਜਨਾਬ ਮੈਂ ਮੈਸੇਜ ਕੀਤਾ, ਫੋਨ ਵੀ ਕੀਤੇ ਸਾਡੇ ਚਲੋ ਵਾਰਡ ਇੰਚਾਰਜ, ਉਹਨਾਂ ਨੇ ਫੋਨ ਨਹੀਂ ਚੱਕਿਆ। ਆਮ ਆਦਮੀ ਪਾਰਟੀ ਦੇ ਪਰਮਜੀਤ ਧਰਮਸੋਤ ਨੇ, ਉਹਨੇ ਫੋਨ ਨਹੀਂ ਚੱਕਿਆ। ਤੋ ਜਿਹੜੇ ਸਾਬਕਾ ਐਕਸ ਐਕਸ ਕੌਂਸਲਰ ਦਰਸ਼ਨ ਲਾਲ ਧਰਮਸੋਤ ਨੇ, ਉਹਨੇ ਵੀ ਨਹੀਂ ਫੋਨ ਚੱਕਿਆ। ਉਹਨੇ ਚੱਕਿਆ ਫੋਨ, ਉਹ ਕਹਿੰਦੇ ਵੀ ਚਲੋ ਮੈਂ ਵੀਡੀਓ ਮੈਂ ਉਹਨਾਂ ਨੂੰ ਭੇਜੀ, ਕਹਿੰਦੇ ਮੈਂ ਦੇਖਦਾ ਆ, ਮੈਂ ਚੈੱਕ ਕਰਕੇ ਕਹਿੰਦਾ ਬੈਕ ਕਾਲ ਕਰਦਾ। ਬੈਕ ਕਾਲ ਨਹੀਂ ਆਈ ਜੀ। ਉਸ ਤੋਂ ਬਾਅਦ ਮੈਂ ਸਰਕਾਰ ਦੇ ਸਾਡੇ ਬਹੁਤ ਸਤਿਕਾਰਯੋਗ ਵੀਰਾ ਰਾਮ ਬਲਜੋਤ ਨੂੰ ਮੈਂ ਫੋਨ ਕੀਤਾ, ਉਹ ਕਹਿੰਦੇ ਚਲੋ ਮੈਂ ਅਸੀਂ ਦੇਖ ਲੈਂਦੇ ਹਾਂ। ਚਲੋ ਉਹ ਵੀ ਨਹੀਂ ਆਏ। ਉਸ ਤੋਂ ਬਾਅਦ ਤੁਸੀਂ ਆਏ ਹੋ। ਜਨਾਬ ਇੰਨਾ ਗੰਦਾ ਪਾਣੀ, ਇੰਨਾ ਗੰਦਾ ਪਾਣੀ, ਮੰਨ ਲਓ ਤੁਹਾਡੇ ਕਿਸੇ ਪਰਿਵਾਰ ਨੂੰ ਪਿਲਾਇਆ ਜਾਵੇ, ਤੁਸੀਂ ਬਰਦਾਸ਼ਤ ਕਰੋਗੇ ਕਿ ਨਹੀਂ? ਜਨਾਬ ਨਵਾਂ ਘਰ ਚਲੋ ਬਣਿਆ ਆ, ਦਾਤਿਆਂ ਦੀ ਕਿਰਪਾ ਆ, ਇੰਨਾ ਫਰੈਸ਼ ਤੁਹਾਡੇ ਸਾਹਮਣੇ ਆਪਣੇ ਮੋਟਰ ਚਲਾਈ ਆ, ਸਰਕਾਰੀ ਪਾਣੀ ਆਉਂਦਾ ਆ, ਤੁਸੀਂ ਆਪ ਖੁਦ ਵੀਡੀਓ ਭਰੀ ਆ। ਜੇ ਕੱਲ੍ਹ ਨੂੰ ਹੱਲ ਹੋ ਹੋ ਜਾਊਗਾ ਠੀਕ ਆ, ਨਹੀਂ ਤੇ ਕੋਈ ਵੀ ਸਾਡੇ ਮੁਹੱਲੇ ਧਰਮਕੋਟ ਦੇ ਵਿੱਚ ਅਨਹੋਣੀ ਕੋਈ ਘਟਨਾ ਵਰਤ ਵਰਤਦੀ ਆ, ਉਹਦਾ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਜ਼ਿੰਮੇਵਾਰ ਹੋਊਗੀ।
ਤੁਸੀਂ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਇਸ ਮਾਮਲੇ ਨੂੰ ਲੈ ਕੇ?
ਮੈਂ ਗਰੁੱਪ ਦੇ ਵਿੱਚ ਗਰੁੱਪ ਬਣੇ, ਮੈਂ ਗਰੁੱਪ ਦੇ ਵਿੱਚ ਵੀਡੀਓ ਪਾਈ ਹੈ ਜਨਾਬ।
ਉਹ ਚਲੋ ਗਰੁੱਪ 'ਚ ਤਾਂ ਤੁਸੀਂ ਆਪਣੀ ਪਾ ਦਿੱਤੀ ਆ, ਬਾਕੀ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦੀ?
ਜਨਾਬ ਸਾਢੇ ਛੇ ਵਜੇ ਪ੍ਰਸ਼ਾਸਨ ਕਿੱਥੇ ਬੈਠਾ ਹੁੰਦਾ ਹੈ?
ਅਤੇ ਕੱਲ੍ਹ ਨੂੰ ਪ੍ਰਸ਼ਾਸਨ ਨੂੰ ਮਿਲੋਗੇ ਤੁਸੀਂ?
ਕੱਲ੍ਹ ਨੂੰ ਮੈਂ ਲਿਖਤੀ ਨਾਮੇ ਦੇ ਵਿੱਚ ਐਪਲੀਕੇਸ਼ਨ ਮੈਂ ਐਸ ਡੀ ਐਮ ਸਾਹਿਬ ਨੂੰ ਦੇਵਾਂਗਾ ਤੇ ਨੋਟੀਫਿਕੇਸ਼ਨ ਏ ਡੀ ਸੀ ਨੂੰ ਦੇਵਾਂਗਾ।
ਅਤੇ ਕੀ ਮੰਗ ਰੱਖਦੇ ਆਪਾਂ?
ਮੰਗ ਇਹ ਆ ਜਿਹੜੀ ਆਪਣੇ ਪੰਜਾਬ ਸਰਕਾਰ ਨੂੰ ਸਭ ਦਾ ਕਹਿੰਦੇ ਆਪਣੇ ਪਾਣੀ ਸਫ ਤੇ ਸਾਫ਼ ਰੱਖਣਾ ਚਾਹੀਦਾ। ਇਹ ਪਾਣੀ ਇੰਨਾ ਗੰਦਾ ਸਰਕਾਰ ਭੇਜਦੀ ਪਈ।